ਬਿਲਕੁਲ ਬਿਲਕੁਲ, ਅਗਰ ਤੁਹਾਡਾ ਵੀਜ਼ਾ ਹੈਗਾ ਵਾ ਤੇ ਤੁਸੀਂ ਜਲਦੀ ਚੱਲ ਜਾਓ। ਮਤਲਬ ਇਹ ਪਤਾ ਕੋਈ ਨਹੀਂ, ਚਲੋ ਮੈਂ ਤਾਂ ਕਹਿੰਦੀ ਵਾਹਿਗੁਰੂ ਕਰੇ ਸੁੱਖ ਰੱਖੇ। ਤੇ ਮੇਰਾ ਵੀ ਥੋੜਾ ਟਾਈਮ ਦਾ ਹੀ ਸੀਗਾ, ਬਟ ਮੈਂ ਜਲਦੀ ਆ ਜਾਣਾ ਵਾਪਿਸ। ਤੇ ਮੈਨੂੰ ਐਂ ਸੀਗਾ ਵੀ ਜਿੰਨੇ ਕੁ ਦਿਨ ਬਿਤਾ ਸਕਦੀ ਜਾ ਕੇ ਬਿਤਾ ਕੇ ਆਵਾਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ। Deep sardarni ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਅਕਸਰ ਹੀ ਲੋਕ ਦੀਪ ਨੂੰ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਕਿ ਤੁਸੀਂ ਆਪਣੇ ਹਸਬੈਂਡ ਕੋਲੇ ਵਾਪਸ Australia ਕਿਉਂ ਨਹੀਂ ਜਾਂਦੇ। ਸੋ ਫਾਈਨਲੀ ਗਾਇਸ, Deep sardarni ਕੱਲ ਆਪਣੇ ਹਸਬੈਂਡ ਕੋਲੇ ਵਾਪਸ Australia ਚਲੀ ਗਈ ਹੈ। ਪੂਰੇ ਇੱਕ ਸਾਲ ਬਾਅਦ ਦੀਪ ਦਾ Australia ਦਾ ਵੀਜ਼ਾ ਆਇਆ ਹੈ। ਦੀਪ ਨੇ ਕਲੀਅਰ ਕੀਤਾ ਸੀ ਕਿ ਉਹਦਾ Australia ਦਾ ਵੀਜ਼ਾ ਐਕਸਪਾਇਰ ਹੋ ਚੁੱਕਿਆ ਹੈ, ਇਸੇ ਕਰਕੇ ਉਹ ਵਾਪਸ Australia ਨਹੀਂ ਜਾ ਰਹੀ। ਦੀਪ ਦੇ Mom ਦਾ Australia ਦਾ ਵੀਜ਼ਾ ਨਹੀਂ ਆਇਆ, ਸੋ ਇਸੇ ਕਰਕੇ ਦੀਪ ਨੂੰ ਇਕੱਲੀ ਨੂੰ ਹੀ Australia ਜਾਣਾ ਪਿਆ। ਇਸ ਤੋਂ ਇਲਾਵਾ ਦੀਪ ਨੇ ਇਹ ਵੀ ਕਲੀਅਰ ਕੀਤਾ ਹੈ ਕਿ ਉਹ ਜਲਦ ਹੀ ਇੰਡੀਆ ਵਾਪਸ ਚਲੀ ਜਾਵੇਗੀ, ਕਿਉਂਕਿ ਉਹਦਾ ਸਿਰਫ ਥੋੜੇ ਦਿਨਾਂ ਵਾਸਤੇ ਹੀ ਵੀਜ਼ਾ ਆਇਆ ਹੈ।
ਬਿਲਕੁਲ ਬਿਲਕੁਲ, ਅਗਰ ਤੁਹਾਡਾ ਵੀਜ਼ਾ ਹੈਗਾ ਵਾ ਤੇ ਤੁਸੀਂ ਜਲਦੀ ਚੱਲ ਜਾਓ। ਮਤਲਬ ਇਹ ਪਤਾ ਕੋਈ ਨਹੀਂ, ਚਲੋ ਮੈਂ ਤਾਂ ਕਹਿੰਦੀ ਵਾਹਿਗੁਰੂ ਕਰੇ ਸੁੱਖ ਰੱਖੇ। ਤੇ ਮੇਰਾ ਵੀ ਥੋੜਾ ਟਾਈਮ ਦਾ ਹੀ ਸੀਗਾ, ਬਟ ਮੈਂ ਜਲਦੀ ਆ ਜਾਣਾ ਵਾਪਿਸ। ਤੇ ਮੈਨੂੰ ਐਂ ਸੀਗਾ ਵੀ ਜਿੰਨੇ ਕੁ ਦਿਨ ਬਿਤਾ ਸਕਦੀ ਜਾ ਕੇ ਬਿਤਾ ਕੇ ਆਵਾਂ।